ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਦੇ ਸੁਪਨੇ ਦੇ ਵਿੱਚ ਜਾਨਵਰ ਨਜ਼ਰ ਆਉਂਦੇ ਆ। ਸੋ ਕਈਆਂ ਨੂੰ ਸੁਪਨੇ ਆਉਂਦੇ ਆ, ਪਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਤੇ ਪਸ਼ੂ ਜਾਨਵਰ ਕੋਈ ਵੀ ਦਿਸਣਾ, ਸੋ ਅਲੱਗ-ਅਲੱਗ ਸੰਕੇਤ ਉਹ ਪਰਮਾਤਮਾ ਦਿੰਦਾ ਹੈ। ਜਦੋਂ ਆਪਾਂ ਸੇਵਾ ਦੇ ਰਸਤੇ ਤੇ ਤੁਰਦੇ ਹਾਂ, ਜੋ ਸਾਡੇ ਨਾਲ ਪਿਛਲਾ ਕੋਈ ਸੰਬੰਧ ਹੈ ਉਹ ਮੂਹਰੇ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਕਈਆਂ ਨੂੰ ਸੁਪਨੇ ਦੇ ਵਿੱਚ ਗਾਵਾਂ ਦਿਸਦੀਆਂ ਆ, ਮੱਝਾਂ ਦਿਸਦੀਆਂ, ਇਹਦਾ ਕੀ ਸੰਕੇਤ ਹੈ, ਕੀ ਉਹ ਪਰਮਾਤਮਾ ਸਮਝਾਉਣਾ ਚਾਹੁੰਦਾ ਤੇ ਕਿਉਂ ਇਹ ਸਭ ਕੁਝ ਦਿਸਦਾ ਹੈ? ਸੋ ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਜ਼ਰੂਰ ਕਰਨਾ ਜੀ। ਸੋ ਕੁਝ ਇੱਥੇ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਸੁਪਨੇ ਦੇ ਵਿੱਚ ਗਾਵਾਂ ਦਿਸਣੀਆਂ ਜਾਂ ਫਿਰ ਮੱਝਾਂ ਦਿਸਣੀਆਂ, ਸੋ ਇਹਦਾ ਮਤਲਬ ਕੀ ਹੈ? ਸੋ ਜੇਕਰ ਗਾਂ ਦਿਸਦੀ ਹੈ ਜਾਂ ਚਿੱਟੇ ਰੰਗ ਦੀ ਗਾਂ ਦਿਸਣੀ ਜਾਂ ਲਾਲ ਰੰਗ ਦੀ ਗਾਂ ਦਿਸਣੀ ਤਾਂ ਬਹੁਤ ਹੀ ਵਧੀਆ ਸੰਕੇਤ ਹੁੰਦਾ ਹੈ। ਖਾਸ ਕਰਕੇ ਜੇਕਰ ਨਵਰਾਤਰਿਆਂ ਵਿੱਚ ਦਿਸੇ ਤਾਂ ਸਮਝੋ ਕਿ ਉਹ ਮਹਾਮਾਈ ਤੁਹਾਨੂੰ ਇਸ਼ਾਰਾ ਦੇ ਰਹੀ ਆ।
ਸੋ ਕਈਆਂ ਨੇ ਦੇਖਿਆ ਹੋਵੇਗਾ, ਸ਼ਾਇਦ ਕੋਈ ਇਹ ਕਰਮ ਕਰਦਾ ਵੀ ਹੋਵੇ ਤੁਹਾਡੇ ਵਿੱਚੋਂ ਜਿਹੜੇ ਸੁਣ ਰਹੇ ਆ ਵੀਡੀਓ। ਸੋ ਮੰਗਲਵਾਰ ਦਾ ਜ਼ਿਆਦਾ ਤੱਕ ਪੇੜਾ ਦਿੰਦੇ ਆ ਗਊ ਮਾਤਾ ਨੂੰ। ਸੋ ਜੇਕਰ ਦੇਣਾ ਚਾਹੁੰਦੇ ਹੋ, ਹਰ ਕੋਈ ਦੇਣਾ ਚਾਹੁੰਦਾ ਤਾਂ ਇਹ ਕਰਮ ਕਰ ਸਕਦਾ ਆ, ਕਿਉਂਕਿ ਇਹਦੇ ਵਿੱਚ ਕੋਈ ਵੀ ਪਾਬੰਦੀ ਨਹੀਂ, ਰੋਕ ਟੋਕ ਨਹੀਂ ਕਿ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਤੇ ਅਸੀਂ ਇਹ ਕਰਮ ਨਹੀਂ ਕਰਨਾ। ਸੋ ਜਿਹੜੇ ਵੀ ਗਊ ਮਾਤਾ ਨੂੰ ਮੰਗਲਵਾਰ ਦੇ ਦਿਨ ਪੇੜਾ ਦਿੰਦੇ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਨਹੀਂ ਆਉਂਦੇ, ਕਿਉਂਕਿ 33 ਕਰੋੜ ਦੇਵੀ ਦੇਵਤਾ ਇੱਕ ਥਾਂ ਤੇ ਹੀ ਮਨ ਹੋ ਜਾਂਦਾ ਹੈ। 33 ਕਰੋੜ ਦੇਵੀ ਦੇਵਤਾ ਗਊ ਮਾਤਾ ਵਿੱਚ ਵਾਸ ਕਰਦਾ ਹੈ। ਸੋ ਇਸ ਕਰਕੇ ਜਦੋਂ ਸੁਪਨੇ ਦੇ ਵਿੱਚ ਜੇਕਰ ਗਾਂ ਦਿਸੇ ਤਾਂ ਘਬਰਾਉਣਾ ਨਹੀਂ ਹੈ। ਜੇਕਰ ਗਾਂ ਮਾਰਨ ਆਉਂਦੀ ਹੈ, ਨੁਕਸਾਨ ਪਹੁੰਚਾ ਰਹੀ ਆ, ਤਾਂ ਤੁਹਾਨੂੰ ਕੋਈ ਨਾ ਕੋਈ ਰੁੰਨ ਹੈ, ਕੋਈ ਭੁੱਲ ਹੋ ਚੁੱਕੀ ਆ, ਜਿਹੜੀ ਗਲਤੀ ਹੋ ਗਈ ਆ ਉਹਦੀ ਮਾਫੀ ਮੰਗੋ, ਅੱਗੇ ਤੋਂ ਧਿਆਨ ਰੱਖੋ। ਜੇਕਰ ਪਹਿਲਾਂ ਸੇਵਾ ਕਰਦੇ ਸੀ, ਹੁਣ ਛੱਡੀ ਹੋਈ ਸੇਵਾ, ਤਾਂ ਫਿਰ ਸੇਵਾ ਜ਼ਰੂਰ ਕਰਨੀ ਚਾਹੀਦੀ, ਕਿਉਂਕਿ ਜਿਹੜੇ ਵੀ ਦੇਵਤੇ ਨੂੰ ਆਪਾਂ ਇੱਕ ਵਾਰ ਮੰਨ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਉਹ ਦੇਵਤਾ ਨਹੀਂ ਛੱਡ ਹੁੰਦਾ, ਉਹ ਫਿਰ ਦੇਵਤਾ ਪਿੱਛਾ ਕਰਦਾ ਹੈ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।
ਤੇ ਬਾਕੀ ਜੇਕਰ ਤੁਹਾਨੂੰ ਸੁਪਨੇ ਰਾਹੀਂ ਇਹ ਦਿਸਦਾ ਹੈ ਕਿ ਗਾਂ ਤੁਹਾਨੂੰ ਪਿਆਰ ਕਰ ਰਹੀ ਹੈ, ਗਊ ਮਾਤਾ ਤੁਹਾਨੂੰ ਪਿਆਰ ਕਰ ਰਹੀ ਹੈ, ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਰਹੀ, ਤਾਂ ਸਮਝ ਲਓ ਕਿ ਤੁਹਾਡਾ ਦੇਵਤਾ ਤੁਹਾਡੇ ਨਾਲ ਸਿੱਧਾ ਹੈ। ਸੋ ਸੇਵਾ ਕਰਦੇ ਜਾਓ, ਸੇਵਾ ਦਾ ਫਲ ਵੀ ਇੱਕ ਦਿਨ ਮਿਲਦਾ ਹੈ। ਸੋ ਕੋਸ਼ਿਸ਼ ਕਰਿਆ ਕਰੋ ਕਿ ਕਿਤੇ ਮੰਗਲਵਾਰ ਦੇ ਦਿਨ ਗਊ ਮਾਤਾ ਨੂੰ ਪੇੜਾ ਦੇ ਦਿਆ ਕਰੋ, ਕਿਉਂਕਿ ਗਊ ਮਾਤਾ ਨੂੰ ਪੇੜਾ ਦਓਗੇ ਤੇ ਬਹੁਤ ਕਸ਼ਟ ਜਿਹੜੇ ਉਹ ਦੂਰ ਹੋ ਜਾਂਦੇ ਆ, ਕਿਉਂਕਿ ਗਊ ਮਾਤਾ ਹੀ ਇੱਕ ਇਹੋ ਜਿਹਾ ਜਾਨਵਰ ਹੈ ਸੋ ਜਿਹਦੇ ਵਿੱਚ 33 ਕਰੋੜ ਦੇਵੀ ਦੇਵਤੇ ਵਾਸ ਕਰਦੇ ਆ।
ਸੋ ਗਊ ਮਾਤਾ ਨੂੰ ਮੰਨ ਲਿਆ ਤੇ ਸਾਰੇ ਦੇਵਤਿਆਂ ਨੂੰ ਹੀ ਮੰਨ ਲਿਆ। ਸੋ ਜੇਕਰ ਆਪਾਂ ਦੇਵੀ ਦੇਵਤਿਆਂ ਦੀ ਸੇਵਾ ਨਹੀਂ ਕਰਦੇ ਤੇ ਮਹੀਨੇ 'ਚ ਇੱਕ ਦੋ ਵਾਰ ਗਊ ਮਾਤਾ ਨੂੰ ਜੇਕਰ ਪੇੜਾ ਦੇ ਦਿੱਤਾ ਜਾਵੇ ਤੇ ਬਹੁਤ ਹੀ ਵਧੀਆ ਗੱਲ ਹੈ। ਜੇਕਰ ਸੁਪਨੇ ਦੇ ਵਿੱਚ ਮੱਝ ਦਿਖਾਈ ਦਿੰਦੀ ਹੈ ਤੇ ਤਾਂ ਵੀ ਇਹ ਮਹਾਮਾਈ ਦਾ ਹੀ ਇਸ਼ਾਰਾ ਹੁੰਦਾ ਹੈ। ਸੋ ਮੱਝ ਦੇ ਰੂਪ ਦੇ ਵਿੱਚ ਦਰਸ਼ਨ ਹੋਣੇ ਕਿ ਵੱਡੀ ਮਹਾਮਾਈ ਦੇ ਦਰਸ਼ਨ ਹੋਣੇ। ਸੋ ਜੇਕਰ ਉਹ ਵੀ ਇਹੋ ਜਿਹਾ ਹੀ ਸੰਕੇਤ ਹੁੰਦਾ ਹੈ, ਜੇਕਰ ਸੁਪਨੇ ਦੇ ਵਿੱਚ ਕੋਈ ਜਾਨਵਰ ਤੁਹਾਨੂੰ ਨੁਕਸਾਨ ਪਹੁੰਚਾ ਰਿਹਾ ਹੈ, ਜ਼ਿਆਦਾ ਤੱਕ ਜਿਨ੍ਹਾਂ ਦਾ ਕੋਈ ਨਾ ਕੋਈ ਦੇਵੀ ਦੇਵਤਿਆਂ ਦੇ ਨਾਲ ਵਾਸਤਾ ਹੈ ਉਹ ਜਾਨਵਰ, ਤਾਂ ਉਹ ਸਾਡੇ ਕੋਲੋਂ ਕੋਈ ਨਾ ਕੋਈ ਜ਼ਿਆਦਾ ਗਲਤੀ, ਕੋਈ ਰੁੰਨ ਪੀੜ ਹੋ ਜਾਂਦੀ ਆ ਤਾਂ ਇਹ ਸੰਕੇਤ ਮਿਲਦੇ ਆ। ਜੇਕਰ ਨਹੀਂ ਸੁਪਨੇ ਵਿੱਚ ਕੁਛ ਜਾਨਵਰ ਕਹਿੰਦਾ ਤਾਂ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਉਹ ਕਿਸੇ ਦੇ ਨਾ ਕਿਸੇ ਦੇ ਰੂਪ ਵਿੱਚ ਆ ਕੇ ਦਰਸ਼ਨ ਦੇ ਦਿੰਦੇ ਆ। ਸੋ ਇੱਥੇ ਸਾਨੂੰ ਸਮਝ ਨਹੀਂ ਆਉਂਦੀ ਕਈ ਵਾਰ, ਇਸ ਕਰਕੇ ਅਸੀਂ ਭੁਲੇਖੇ ਵਿੱਚ ਰਹਿ ਜਾਂਦੇ ਹਾਂ ਕਿ ਸਾਨੂੰ ਇਹ ਸੁਪਨੇ ਕਿਉਂ ਆ ਰਹੇ ਆ। ਸੋ ਸਾਰੇ ਸੁਪਨਿਆਂ ਦਾ ਕੋਈ ਨਾ ਕੋਈ ਅਰਥ ਹੁੰਦਾ, ਇਸੇ ਲਈ ਇਹ ਸੰਕੇਤ ਮਿਲਣੇ ਸ਼ੁਰੂ ਹੁੰਦੇ ਆ। ਮਿਲਦੇ ਉਹਨਾਂ ਨੂੰ ਆ ਜਿਹੜੇ ਜਾਂ ਤਾਂ ਰੱਬ ਦੀ ਬੰਦਗੀ ਕਰਨ ਵਾਲੀਆਂ ਰੂਹਾਂ ਜਾਂ ਫਿਰ ਜਿਨ੍ਹਾਂ ਦੀ ਕੋਈ ਪਿਛਲੀ ਹੀ ਨਾਮ ਦੀ ਕਮਾਈ ਜੁੜੀ ਹੈ ਇਸ ਜਨਮ ਵਿੱਚ, ਚਾਹੇ ਤੁਸੀਂ ਸੇਵਾ ਨਹੀਂ ਵੀ ਕੀਤੀ, ਜੋ ਪਿਛਲਾ ਹਿਸਾਬ ਹੈ ਉਹ ਹੀ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਆ। ਸੋ ਇਸ ਕਰਕੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਆ। ਬਾਕੀ ਜੇਕਰ ਕੋਈ ਗਲਤੀ ਹੋ ਜਾਂਦੀ ਆ, ਤੁਹਾਨੂੰ ਲੱਗਦਾ ਹੈ ਕਿ ਸੁਪਨੇ ਰਾਹੀਂ ਸਾਨੂੰ ਇੱਥੋਂ ਨੁਕਸਾਨ ਹੋ ਰਿਹਾ ਆ, ਤੇ ਉਸ ਗਲਤੀ ਨੂੰ ਸੁਧਾਰੋ।
ਤੇ ਜੇਕਰ ਤੁਹਾਨੂੰ ਕੋਈ ਲੱਗਦਾ ਹੈ ਕਿ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ, ਪਰ ਇਹ ਸੁਪਨੇ ਦੇ ਵਿੱਚ ਸਾਨੂੰ ਸਭ ਕੁਝ ਨਜ਼ਰ ਆਉਂਦਾ ਹੈ, ਤਾਂ ਘਬਰਾਓ ਨਾ, ਸੇਵਾ ਕਰਦੇ ਜਾਓ। ਸੋ ਉਹ ਮਾਲਕ ਸੇਵਾ ਹੀ ਚਾਹੁੰਦਾ ਹੈ, ਇਸ ਲਈ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਆ। ਸੋ ਪਰਮਾਤਮਾ ਹੋਰ ਕੁਝ ਨਹੀਂ ਇਨਸਾਨ ਤੋਂ ਚਾਹੁੰਦਾ, ਉਹ ਹਮੇਸ਼ਾ ਦਿਲ ਵਿੱਚ ਤੁਹਾਡੇ ਪਿਆਰ ਹੀ ਆਪਣੇ ਲਈ ਦੇਖਣਾ ਚਾਹੁੰਦਾ ਹੈ। ਸੋ ਜੇਕਰ ਅਸੀਂ ਦਿਲੋਂ ਪਿਆਰ ਕਰਦੇ ਹਾਂ ਆਪਣੇ ਮੁਰਸ਼ਿਦ ਨੂੰ, ਆਪਣੇ ਦੇਵੀ ਦੇਵਤੇ ਨੂੰ, ਤਾਂ ਉਹ ਵੀ ਅੱਗਿਓਂ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਉਨਾ ਅਸੀਂ ਨਹੀਂ ਉਹਨਾਂ ਲਈ ਕਰ ਪਾਉਂਦੇ ਜਿੰਨਾ ਉਹ ਕਰ ਦਿੰਦੇ ਆ ਸਮਾਂ ਆਉਣ 'ਤੇ। ਸੋ ਇਸ ਕਰਕੇ ਆਪਣੇ ਮਾਪੇ ਸਮਝ ਕੇ ਉਹਨਾਂ ਦਾ ਸਤਿਕਾਰ ਕਰੋ, ਸੇਵਾ ਕਰੋ, ਸਿਮਰਨ ਕਰੋ, ਇਹਦੇ ਵਿੱਚ ਹੀ ਸਭ ਕੁਛ ਇਨਸਾਨ ਨੂੰ ਮਿਲਦਾ ਹੈ। ਸੋ ਗਲਤੀਆਂ ਫਲਤੀਆਂ ਉਹ ਪਰਮਾਤਮਾ ਸਭ ਮਾਫ ਕਰ ਦਿੰਦਾ ਹੈ, ਜੇਕਰ ਇਨਸਾਨ ਹਰ ਰੋਜ਼ ਦੋ ਟਾਈਮ ਮਾਫੀ ਮੰਗਦਾ ਹੈ। ਚਾਹੇ ਤੁਹਾਡੇ ਤੋਂ ਕੋਈ ਗਲਤੀ ਦਿਨ ਵਿੱਚ ਨਹੀਂ ਵੀ ਹੁੰਦੀ, ਤਾਂ ਵੀ ਦੋ ਟਾਈਮ ਮਾਫੀ ਜ਼ਰੂਰ ਮੰਗਿਆ ਕਰੋ। ਇਹਦੇ ਨਾਲ ਕੀ ਹੁੰਦਾ ਹੈ, ਸਾਡੇ ਅਗਲੇ ਪਿਛਲੇ ਗੁਨਾਹ ਜਿਹੜੇ ਆ ਉਹ ਮਾਫ ਕਰ ਦਿੰਦਾ ਹੈ ਪਰਮਾਤਮਾ, ਜੇਕਰ ਅਸੀਂ ਦੋ ਟਾਈਮ ਬੈਠ ਕੇ ਉਹ ਪਰਮਾਤਮਾ ਅੱਗੇ ਮਾਫੀ ਮੰਗ ਲੈਂਦੇ ਆ।
ਇੱਥੇ ਕਮੈਂਟ ਹੀ ਸੀ ਜਿਨ੍ਹਾਂ ਨੇ ਸਵਾਲ ਕੀਤਾ ਸੀ ਕਿ ਸੁਪਨੇ ਦੇ ਵਿੱਚ ਗਾਵਾਂ ਮੱਝਾਂ ਦਿਸਣ ਦਾ ਕੀ ਮਤਲਬ ਹੈ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਮੈਨੂੰ ਲਿਖਣਾ ਨਹੀਂ ਆਉਂਦਾ, ਸੋ ਮੈਂ ਕਿਸੇ ਕੋਲੋਂ ਲਿਖਵਾਉਂਦੀ ਹਾਂ। ਸੋ ਇਹਨਾਂ ਨੂੰ ਕਮੈਂਟ ਲਿਖਣਾ ਨਹੀਂ ਆਉਂਦਾ, ਇਹ ਕਹਿੰਦੇ ਕਿ ਮੈਂ ਕਿਸੇ ਕੋਲੋਂ ਕਮੈਂਟ ਕਰਾਉਂਦੀ ਹਾਂ। ਸੋ ਇਹਨਾਂ ਦਾ ਨਾਮ ਰੀਟਾ ਹੈ, ਮੁਕੇਰੀਆਂ ਦੇ ਰਹਿਣ ਵਾਲੇ ਆ। ਸੋ ਕੋਈ ਗੱਲ ਨਹੀਂ, ਜੇਕਰ ਤੁਹਾਡੇ ਕੋਲੋਂ ਕਮੈਂਟ ਨਹੀਂ ਹੁੰਦਾ ਤੇ ਕੋਈ ਗੱਲ ਨਹੀਂ, ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ ਕਿ ਜ਼ਰੂਰੀ ਕਮੈਂਟ ਕਰਨਾ ਹੈ। ਤੁਸੀਂ ਵੀਡੀਓ ਪੂਰੀ ਸੁਣੋ, ਸ਼ੇਅਰ ਲਾਈਕ ਕਰ ਦਿਓ, ਇਹਦੇ ਨਾਲ ਹੀ ਚੰਗਾ ਕਰਮ ਇੱਕ ਹੋ ਜਾਂਦਾ ਹੈ ਅਤੇ ਦੂਸਰਿਆਂ ਤੱਕ ਵੀ ਜਾਣਕਾਰੀ ਜਿਹੜੀ ਪਹੁੰਚ ਜਾਂਦੀ ਹੈ। ਸੋ ਬਾਕੀ ਤੁਸੀਂ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਵੀਡੀਓ ਨੂੰ ਸੁਣਦੇ ਹੋ, ਅਮਲ ਕਰਦੇ ਹੋ, ਇਹੀ ਕਾਫੀ ਹੈ ਤੁਹਾਡੇ ਲਈ। ਸੋ ਬਾਕੀ ਕਦੇ ਵੀ ਇਹ ਗੱਲ ਨਹੀਂ ਸੋਚਣੀ ਕਿ ਸਾਡੇ ਕੋਲੋਂ ਕਮੈਂਟ ਨਹੀਂ ਹੁੰਦਾ। ਸੋ ਹਮੇਸ਼ਾ ਮਾਲਕ ਦੇ ਚਰਨਾਂ ਨਾਲ ਲੱਗੇ ਰਹਿਣਾ ਹੈ ਤੇ ਚੰਗਾ ਕਰਮ ਕਰਨਾ ਹੈ। ਜਿੰਨਾ ਹੋ ਸਕਦਾ ਕੋਸ਼ਿਸ਼ ਕਰੋ ਕਿ ਚੰਗੇ ਕਰਮ ਕਰੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਸਾਡੇ ਚੈਨਲ ਨੂੰ ਪਿਆਰ ਦਿੰਦੇ ਹੋ, ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ, ਕਿਸੇ ਕੋਲੋਂ ਕਮੈਂਟ ਲਿਖਵਾਉਂਦੇ ਹੋ। ਸੋ ਪਰਮਾਤਮਾ ਦੀ ਵੈਸੇ ਹੀ ਕਿਰਪਾ ਰਹਿੰਦੀ ਹੈ, ਜੇਕਰ ਮਨ ਸਾਫ਼ ਹੈ ਤਾਂ ਸਭ ਕੁਝ ਸਹੀ ਹੀ ਸਹੀ ਹੁੰਦਾ ਹੈ।
ਸੋ ਇੱਥੇ ਇੱਕ ਹੋਰ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਦੋਂ ਕੋਈ ਹੋਰ ਦੁਖੀ ਹੁੰਦਾ ਹੈ ਤਾਂ ਸਾਡੇ ਕੋਲੋਂ ਰਿਹਾ ਨਹੀਂ ਜਾਂਦਾ, ਸੋ ਅਸੀਂ ਵੀ ਤੁਹਾਡੇ ਦਰਸ਼ਨ ਵੀ ਕਰਨਾ ਚਾਹੁੰਦੇ ਹਾਂ। ਜਦੋਂ ਅੱਖਾਂ ਬੰਦ ਕਰਕੇ ਬਹਿੰਦੇ ਹਾਂ ਤਾਂ ਇਵੇਂ ਲੱਗਦਾ ਹੈ ਕਿ ਜਿਵੇਂ ਪਰਮਾਤਮਾ ਆਕਾਸ਼ਬਾਣੀ ਆਪ ਕਰ ਰਿਹਾ ਹੈ। ਸੋ ਦੇਖੋ, ਇਹ ਤੁਹਾਡਾ ਇੱਕ ਪਿਆਰ ਹੈ। ਸੋ ਜਦੋਂ ਆਪਾਂ ਕਿਸੇ ਦੇ ਨਾਲ ਪਿਆਰ ਪਾਉਂਦੇ ਹਾਂ, ਦਿਲੋਂ ਪਿਆਰ ਕਰਦੇ ਹਾਂ, ਉਹਨੂੰ ਸੁਣਦੇ ਹਾਂ, ਸਮਝਦੇ ਹਾਂ, ਤਾਂ ਫਿਰ ਸਾਨੂੰ ਇੱਦਾਂ ਹੀ ਲੱਗਦਾ ਹੈ ਜਿਵੇਂ ਕਿ ਪਰਮਾਤਮਾ ਸਾਡਾ ਆਪ ਸਾਥ ਦੇ ਰਿਹਾ ਆ। ਸੋ ਜਿਸ ਤਰ੍ਹਾਂ ਦਾ ਅਸੀਂ ਦਿਲੋਂ ਪਿਆਰ ਕਰਾਂਗੇ ਆਪਣੇ ਮਾਲਕ ਨੂੰ, ਉਸ ਹਿਸਾਬ ਦਾ ਹੀ ਸੰਕੇਤ ਵੀ ਮਿਲਦਾ ਹੈ, ਉਸੇ ਤਰ੍ਹਾਂ ਦਾ ਸਾਨੂੰ ਫਲ ਮਿਲਦਾ ਹੈ। ਜੇਕਰ ਅਸੀਂ ਦਿਲੋਂ ਪਿਆਰ ਨਹੀਂ ਕਰਾਂਗੇ, ਉੱਪਰੋਂ ਉੱਪਰੋਂ ਦਿਖਾਵਾ ਕਰਾਂਗੇ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਸੋ ਜੇਕਰ ਅਸੀਂ ਕਿਸੇ ਦੇ ਥਰੂ ਹੀ ਆਪਾਂ ਰੱਬ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਪਰਮਾਤਮਾ ਉਹਨਾਂ ਦੇ ਥਰੂ ਹੀ ਦਰਸ਼ਨ ਦੇਣੇ ਸ਼ੁਰੂ ਕਰ ਦਿੰਦਾ ਹੈ। ਸਿਰਫ ਆਪੋ ਆਪਣਾ ਇੱਕ ਨਜ਼ਰੀਆ ਹੁੰਦਾ ਹੈ ਕਿ ਅਸੀਂ ਕਿਸ ਹਿਸਾਬ ਨਾਲ ਆਪਣੇ ਮੁਰਸ਼ਿਦ ਨੂੰ ਦੇਖਦੇ ਹਾਂ, ਕਿਸ ਹਿਸਾਬ ਨਾਲ ਉਹਨੂੰ ਯਾਦ ਕਰਦੇ ਹਾਂ, ਪਿਆਰ ਕਰਦੇ ਹਾਂ, ਉਹਨਾਂ ਨੂੰ ਟਾਈਮ ਦਿੰਦੇ ਹਾਂ। ਜੇਕਰ ਅਸੀਂ ਮਾਲਕ ਨੂੰ ਟਾਈਮ ਦਿੰਦੇ ਹਾਂ ਤਾਂ ਉਹ ਟਾਈਮ ਵੀ ਅਸੀਂ ਆਪਣੇ ਲਈ ਹੀ ਕੱਢਦੇ ਹਾਂ, ਆਪਣਾ ਹੀ ਉਹਦੇ ਵਿੱਚ ਵੀ ਸਾਡਾ ਸਵਾਰਥ ਹੁੰਦਾ ਹੈ। ਉਹ ਤਾਂ ਸਿਰਫ ਇੱਕ ਬਹਾਨਾ ਹੈ ਕਿ ਅਸੀਂ ਉਹ ਪਰਮਾਤਮਾ ਦੀ ਸੇਵਾ ਕਰਦੇ ਹਾਂ। ਅਸਲ ਵਿੱਚ ਇਹਦੇ ਵਿੱਚ ਵੀ ਇਨਸਾਨ ਦਾ ਆਪਣਾ ਹੀ ਮਤਲਬ ਹੁੰਦਾ ਆ। ਸੋ ਉਹ ਪਰਮਾਤਮਾ ਤਾਂ ਬਿਨਾਂ ਮਤਲਬ ਹੀ ਆਪਣੇ ਬੱਚਿਆਂ ਦੀ ਹਮੇਸ਼ਾ ਰਕਸ਼ਾ ਕਰਦਾ ਹੈ।
ਸੋ ਹਰ ਇੱਕ ਨੂੰ ਕੋਸ਼ਿਸ਼ ਇਹੀ ਕਰਨੀ ਚਾਹੀਦੀ ਕਿ ਵੱਧ ਚੜ੍ਹ ਕੇ ਸੇਵਾ ਕਰੀਏ, ਸਿਮਰਨ ਕਰੀਏ, ਦੋ ਟਾਈਮ ਉਸ
ਪਰਮਾਤਮਾ ਅੱਗੇ ਬੈਠ ਕੇ ਅਰਦਾਸਾਂ ਬੇਨਤੀਆਂ ਕਰੀਏ ਅਤੇ ਹਰ ਰੋਜ਼ ਦੋ ਟਾਈਮ ਆਪਣਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰੀਏ, ਤਾਂਹੀਓ ਇਹ ਜੀਵਨ ਜਿਹੜਾ ਸਫਲ ਹੋ ਸਕਦਾ। ਸੋ ਬਾਕੀ ਇਹਨਾਂ ਦੇ ਬਹੁਤ ਹੀ ਵਧੀਆ ਕਮੈਂਟ ਹਰ ਇੱਕ ਵੀਡੀਓ 'ਤੇ ਆਉਂਦੇ ਹੀ ਆਉਂਦੇ ਆ। ਸੋ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਚੈਨਲ ਨੂੰ ਪਿਆਰ ਦਿੰਦੇ ਹੋ। ਸੋ ਇਹ ਲਿਖਦੇ ਆ ਕਿ ਤੁਸੀਂ ਬਹੁਤ ਹੀ ਵਧੀਆ ਸਮਝਾਉਂਦੇ ਹੋ। ਜੇਕਰ ਅਸੀਂ ਸਮਝਾਉਂਦੇ ਹੋ ਤਾਂ ਤੁਸੀਂ ਸਮਝਦੇ ਵੀ ਹੋ, ਤਾਂਹੀਓ ਸਾਡਾ ਸਮਝਾਉਣ ਦਾ ਵੀ ਫਾਇਦਾ ਹੈ। ਸੋ ਜੇਕਰ ਤੁਸੀਂ ਵੀ ਅਮਲ ਕਰੋ।